ਹੁਣ ਦਸਵੇਂ ਪਾਤਸ਼ਾਹ ਨੇ ਪੰਜ ਕਕਾਰ ਦਿੱਤੇ ਆ ਨਾ ਸਿੱਖ ਨੂੰ। ਆ ਕੜਾ ਪਾਇਆ ਮੈਂ, ਇਹਦਾ ਕੀ ਮਤਲਬ ਹੈ? ਇਹ ਪਾਤਸ਼ਾਹ ਕਹਿੰਦੇ ਇਹ ਜਦੋਂ ਆਪਾਂ ਚੋਰੀ ਕਰਾਂਗੇ ਨਾ ਜਾਂ ਰਿਸ਼ਵਤ ਲਵਾਂਗੇ ਕਿਸੇ ਤੋਂ, 2 ਨੰਬਰ ਦਾ ਕੰਮ, ਇਹਨੇ ਅੱਗੇ ਆ ਜਾਣਾ। ਇਹਨੇ ਕਹਿਣਾ ਵੀ ਨਹੀਂ ਇਹ ਕੰਮ। ਆ ਜਿਹੜੀ ਸ੍ਰੀ ਸਾਹਿਬ, ਇਹਦਾ ਅਰਥ ਹੈ ਕਾਮ ਕ੍ਰੋਧ ਲੋਭ ਮੋਹ ਹੰਕਾਰ ਨੂੰ ਕੱਟ। ਕਛਹਿਰੇ ਦਾ ਅਰਥ ਇਹ ਹੈ ਵੀ ਜਿਹਦੇ ਨਾਲ ਤੇਰੀ ਸ਼ਾਦੀ ਹੋਈ ਆ, ਚਾਹੇ ਉਹ ਕਾਲਾ ਵਾ, ਗੋਰਾ ਵਾ, ਗਰੀਬ ਅਮੀਰ ਆ, ਤੂੰ ਉਹਦੇ ਨਾਲ ਹੀ ਜ਼ਿੰਦਗੀ ਬਤੀਤ ਕਰਨੀ, ਦੂਜੇ ਘਰ ਵੱਲ ਨਹੀਂ ਵੇਖਣਾ। ਇਸੇ ਤਰ੍ਹਾਂ ਕੰਘੇ ਦਾ ਅਰਥ ਹੈ ਜਦੋਂ ਆਪਾਂ ਰੋਜ਼ ਜੂੜਾ ਵਾਹੁੰਦੇ ਆ ਤੇ ਟੁੱਟੇ ਹੋਏ ਕੇਸ ਢੇਰੀ ਲੱਗਦੇ, ਤੇ ਮਹਾਰਾਜ ਕਹਿੰਦੇ ਜਿਵੇਂ ਟੁੱਟੇ ਕੇਸ ਕੰਘਾ ਬਾਹਰ ਕੱਢ ਦਿੰਦਾ ਏ, ਆਪਣੇ ਅੰਦਰੋਂ ਗੰਦੇ ਮੰਦੇ ਟੁੱਟੇ ਫੁੱਟੇ ਵਿਚਾਰ, ਬੋਲੋ ਵਾਹਿਗੁਰੂ, ਬਾਹਰ ਕੱਢ ਦੇ।